ਹਾਂਜੀ ਦੋਸਤੋ, ਕੀ ਹਾਲ ਚਾਲ? I hope ਤੁਸੀਂ ਸਾਰੇ ਵਧੀਆ ਹੋਵੋਗੇ ਤੇ ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ 'ਚ। ਤੇ ਹੁਣ ਟਾਈਮ ਹੋ ਰਿਹਾ 9 ਵੱਜ ਗਏ ਨੇ ਤੇ ਵਲੌਗ ਅਪਲੋਡ ਕਰਤਾ ਸੀ। ਤੇ ਸਵੇਰੇ ਅੱਜ ਜਿਮ ਤੋਂ ਛੁੱਟੀ ਹੈ, ਕਿਉਂਕਿ ਅੱਜ ਸੋਮਵਾਰ ਹੈ, ਸੋਮਵਾਰ ਨੂੰ ਛੁੱਟੀ ਹੁੰਦੀ ਜਿਮ ਤੋਂ। ਤਾਂ ਅੱਜ ਇੱਥੇ ਕਰਦੇ ਹਾਂ ਐਕਸਰਸਾਈਜ਼ ਸਟਾਰਟ। ਹਾਂਜੀ ਗਾਇਸ, ਹੋ ਗਈ ਹੈ ਐਕਸਰਸਾਈਜ਼ ਕੰਪਲੀਟ ਤੇ ਕਰਦੇ ਹਾਂ ਹੁਣ ਬ੍ਰੇਕਫਾਸਟ। ਤੇ ਹਾਂਜੀ ਗਾਇਸ, ਹੁਣ ਟਾਈਮ ਹੋ ਗਿਆ 11:30 ਹੋ ਗਏ ਨੇ ਤੇ ਦੋਸਤ ਆਏ ਸੀ ਮੇਰਾ ਘਰੇ ਤੇ ਅਸੀਂ ਜਾ ਰਹੇ ਹਾਂ ਹੁਣ ਨਵਾਂ ਸ਼ਹਿਰ ਨੂੰ ਤੇ ਇਹਦੀ ਗੱਡੀ ਦਾ ਗੇੜਾ ਲਾ ਕੇ ਆਉਣਾ, ਨਾਲੇ ਚੱਲਦੇ ਹਾਂ, ਘੁੰਮ ਕੇ ਆਉਂਦੇ ਹਾਂ। ਹਾਂਜੀ ਗਾਇਸ, ਸਮਾਨ ਕਰ ਰਹੇ ਲੋਡ, ਫਿਰ ਚੱਲਦੇ ਹਾਂ। ਆ ਦੇਖੋ ਗਾਇਸ, ਪੂਰੇ ਗਾਡਰ ਉੱਪਰ ਲੱਦ ਹੋ ਗਏ ਨੇ, ਪੂਰਾ ਟਰਾਲਾ ਬਣ ਗਿਆ ਅੱਜ। ਆ ਟਰਾਲੇ ਦਾ ਐਕਸਪੀਰੀਅੰਸ ਹੋ ਜਾਣਾ ਕਰਨੀ ਤੈਨੂੰ ਟਰਾਲਾ ਚਲਾ।
ਰੇਲਾ ਰੇਲਾ ਬੰਨ੍ਹਦੇ ਰਹੇ ਹਨਾ।
ਚਲੋ
तो चलते हैं।
ਗਾਇਸ, ਇੱਥੇ ਪਹੁੰਚ ਗਏ, ਇੱਥੇ ਗੱਡੀ ਕਰਤੀ ਹੈ ਲੋਡ ਤੇ ਇਹਦੇ ਬਾਅਦ ਚੱਲਦੇ ਹਾਂ ਹੁਣ ਨਵਾਂ ਸ਼ਹਿਰ ਨੂੰ। ਹਾਂਜੀ ਗਾਇਸ, ਇੱਥੇ ਪਹੁੰਚ ਗਏ ਨਵਾਂ ਸ਼ਹਿਰ ਬੀਬੀ ਘਰ, ਇੱਥੇ ਤੇ ਲੋਡ ਕਰਨਾ ਸਮਾਨ ਕੁਛ। ਤੇ ਆਹ ਦੇਖੋ ਕਿੰਨਾ ਜ਼ਿਆਦਾ, ਆਹ ਦੇਖੋ ਜੀ, ਆਹ ਖੜੀ ਰਾਣੀ, ਰਾਣੀ ਸੁੰਦਰਾ। ਇਸ ਗੱਡੀ ਹੋ ਗਈ ਹੈ ਲੋਡ ਤੇ ਚੱਲਦੇ ਹਾਂ ਹੁਣ ਘਰਾਂ ਨੂੰ। ਹਾਂਜੀ ਗਾਇਸ, ਪਹੁੰਚ ਗਏ ਘਰੇ ਤੇ ਟਾਈਮ ਹੋ ਗਿਆ 5 ਵੱਜ ਗਏ ਨੇ ਤੇ ਕਾਫੀ ਟਾਈਮ ਲੱਗ ਗਿਆ ਉੱਥੇ। ਤੇ ਆਵਾਂਗੇ।
ਖੜ ਜਾ।
ਹੈਂ?
ਚਲਾਈ ਚੱਲ ਏਦਾਂ ਹੀ।
ਪਹਿਲੇ
ਆਹੋ।
ਚੜ੍ਹ ਜੂਗੀ ਦੂਜੇ।
ਹੋਰ ਹੋਰ, ਪਰ ਇਹ ਹਿਸਾਬ ਦੀ ਰੱਖੀ, ਠੀਕ ਹੈ? ਖੜ ਜਾ।
ਹਾਂਜੀ ਗਾਇਸ, ਪਹੁੰਚ ਗਿਆ ਘਰੇ ਤੇ ਦੋਸਤ ਛੱਡ ਗਿਆ ਸੀ ਮੈਨੂੰ ਘਰੇ। ਤੇ ਅੱਜ ਮੈਂ ਪਹਿਲੀ ਵਾਰ ਗੱਡੀ ਚਲਾਈ ਸੀ ਤੇ ਮੈਨੂੰ ਬਸ ਬਾਕੀ ਸਾਰਾ ਹਿਸਾਬ ਤੇ ਕਲੱਚ ਦਾ ਹਿਸਾਬ ਹੈ ਨਹੀਂ ਆਉਂਦਾ ਥੋੜ੍ਹਾ ਜਿਹਾ, ਬਾਕੀ ਤਾਂ ਮੈਂ ਸਹੀ ਚਲਾਈ ਗੱਡੀ। ਤੇ ਦੱਸਿਓ ਤੁਹਾਨੂੰ ਕਿੱਦਾਂ ਦਾ ਲੱਗਿਆ। ਤੇ ਹੁਣ ਕਰਦੇ ਹਾਂ ਵਲੌਗ ਨੂੰ ਕੰਟੀਨਿਊ। ਹਾਂਜੀ ਗਾਇਸ, ਹੁਣ ਟਾਈਮ ਹੋ ਰਿਹਾ 6 ਵੱਜਣ ਵਾਲੇ ਨੇ ਤੇ ਮੈਂ ਜਾ ਰਿਹਾ ਮਾਰਕੀਟ 'ਚ ਸਬਜ਼ੀ ਲੈ ਕੇ ਆਣੀ ਹੈ, ਤਾਂ ਚੱਲਦੇ ਹਾਂ। ਹਾਂਜੀ ਗਾਇਸ, ਮੈਂ ਸਬਜ਼ੀ ਲੈ ਕੇ ਆਂਦਾ ਸੀ ਤੇ ਅੰਦਰ ਦੋਸਤ ਦੀ ਦੁਕਾਨ ਪਰ ਆਇਆ ਕਿੰਨੇ ਟਾਈਮ ਬਾਅਦ ਚੋਂ, ਤੇ ਹੁਣ ਤਾਂ ਇਹਨੇ ਪੂਰੀ ਦੁਕਾਨ ਭਰ ਲਈ ਹੈ। ਤੇ ਜੂਸ ਪੀਣ ਆਏ ਸੀ, ਜੂਸ ਪੀਏ ਫਿਰ ਚੱਲਦੇ ਹਾਂ ਘਰਾਂ ਨੂੰ। ਦੇਖੋ ਸਾਰੇ ਠੰਡੇ ਰੱਖੇ ਹੋਏ, ਤਾਂ ਚੱਲਦੇ ਹਾਂ ਫਿਰ ਘਰਾਂ ਨੂੰ ਇਸ ਤੋਂ ਬਾਅਦ। ਤੇ ਅੱਜ ਹੁਣ ਮੌਸਮ ਸਹੀ ਹੋ ਰਿਹਾ, ਪਹਿਲਾਂ ਗਰਮੀ ਸੀ, ਹੁਣ ਸਹੀ ਹੈ। ਤੇ ਦੋਸਤ ਗਿਆ ਵਾ ਉੱਧਰ, ਕਸਟਮਰ ਆਏ ਹੋਏ ਨੇ ਤੇ ਬੰਡਾ ਵੀ ਰੱਖਿਆ ਇਹਨੇ ਤੇ ਵਧੀਆ ਕੰਮ ਹੈ। ਤੇ ਇਹ ਤੋਂ ਬਾਅਦ ਚੱਲਦੇ ਹਾਂ ਪੀ ਕੇ ਜੂਸ ਪੀ ਕੇ ਘਰਾਂ ਨੂੰ। ਹਾਂਜੀ ਗਾਇਸ, ਮੈਂ ਪਹੁੰਚ ਗਿਆ ਘਰੇ ਤੇ ਟਾਈਮ 7 ਵੱਜਣ ਵਾਲੇ ਨੇ। ਤੇ ਹੁਣ ਮੈਂ ਵਲੌਗ ਐਡਿਟ ਕਰਨ ਲੱਗਿਆ ਤੇ ਹੁਣੇ ਥੋੜ੍ਹਾ ਜਿਹਾ ਕਰਦੇ, ਥੋੜ੍ਹਾ ਜਿਹਾ ਰਾਤ ਨੂੰ ਕਰਦਾ। ਤੇ ਹੁਣ ਬੈਟਰੀ ਹੈਗੀ ਸੀ ਫੋਨ ਦੀ, ਤੇ ਇਸ ਤੋਂ ਬਾਅਦ ਫਿਰ ਐਡੀਟਿੰਗ ਕਰਕੇ ਕਿਆ ਕਰੂੰਗਾ, ਰੋਟੀ ਖਾ ਕੇ ਸੋ ਜਾਊਂਗਾ। ਮਿਲਦੇ ਹਾਂ ਕਿਸੇ ਹੋਰ ਵਲੌਗ 'ਚ। ਦੱਸਿਓ ਤੁਹਾਨੂੰ ਵਲੌਗ ਕਿੱਦਾਂ ਦਾ ਲੱਗਿਆ ਅੱਜ ਦਾ, ਤੇ ਅਗਰ ਵਧੀਆ ਲੱਗਿਆ ਹੋਵੇ ਤਾਂ ਲਾਈਕ ਕਰ ਦਿਓ ਤੇ ਚੈਨਲ 'ਤੇ ਨਵੇਂ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਦਿਓ। ਤੇ ਮਿਲਦੇ ਹਾਂ ਕਿਸੇ ਹੋਰ ਵਲੌਗ 'ਚ, ਐਂਡ ਬਾਏ ਬਾਏ ਗਾਇਸ।